ਗਾਇਸ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, welcome to my new vlog. ਤੇ ਨਵਦੀਪ ਨੇ ਪਰਨਾ ਬੰਨ੍ਹ ਲਿਆ ਅੱਜ। ਕਿਵੇਂ ਇੱਥੇ ਮੋਟਾ ਕਿਉਂ ਲੱਗਦਾ ਪਿਆ ਹੈਂ? ਚੱਲ ਠੀਕ ਹੈ, ਕੋਈ ਨਹੀਂ, ਹੌਲੀ ਹੌਲੀ ਕਰਕੇ ਸਿੱਖ ਜਾਏਗੀ, ਵੱਡੀ ਹੋਏਗੀ।
ਬੋਲਿਆ ਸੀ।
ਹੈਂ?
ਨਵਦੀਪ ਦਾ ਕੀ ਬਣਾਤਾ? ਹੁਣ ਸਾਡੇ ਸਕੂਲ 'ਚ ਹੀ ਐਵੇਂ ਚੱਲਦਾ ਸੀ।
ਨਵਦੀਪ ਦਾ ਕੀ ਬਣਾਤਾ? ਕਿਹਨੇ ਬੋਲਿਆ ਸੀ?
ਹੈਂ? ਕਿਸੇ ਕਮੈਂਟ ਆਇਆ ਸੀ, ਨਵਦੀਪ ਨੂੰ ਕੀ ਬਣਾਤਾ?
ਅੱਛਾ, ਨਵਦੀਪ ਨੂੰ ਪਰਨਾ ਬੰਨ੍ਹਣਾ ਪੈਂਦਾ ਹੁਣ।
ਸਕੂਲੇ।
ਸਕੂਲ 'ਚ ਕਹਿੰਦੇ ਨਾ ਬੰਨ੍ਹਣ ਵਾਸਤੇ। ਨਾਲੇ ਨਵਦੀਪ ਨੇ ਅੰਮ੍ਰਿਤ ਵੀ ਛਕਿਆ ਹੋਇਆ, ਦਮਾਲਾ ਬੰਨ੍ਹਣਾ ਤਾਂ ਸਿੱਖਣਾ ਵੀ ਚਾਹੀਦਾ ਹੈ, ਇਹ ਤਾਂ ਜ਼ਰੂਰੀ ਹੈ।
ਮੰਮੀ ਜੀ ਨੇ ਸਾਡੇ ਟਿਫਨ ਟੁਫਨ ਪੈਕ ਕਰਤੇ, ਹੁਣ ਇਹ ਭਾਂਡੇ ਮਾਂਜਦੇ ਪਏ ਨੇ, ਹੁਣ ਗੰਦ ਵਾਲੀ ਆਈ, ਗੰਦ ਸੁੱਟਣ ਜਾਣਗੇ। ਬਹੁਤ ਕੰਮ ਮੰਮੀ, ਬਹੁਤ ਜ਼ਿਆਦਾ, ਪਰ ਡੈਡੀ ਨਾਲ ਕੰਮ ਕਰਾਉਣਗੇ।
ਹਾਂਜੀ, ਮੈਂ ਸਮਾਨ ਲੈਣ ਜਾ ਰਿਹਾ ਸੀ ਤੇ ਸਕੂਟੀ ਦੇ ਇੰਜਣ 'ਚੋਂ ਕੋਈ ਪਤਾ ਨਹੀਂ ਕੀ ਆਵਾਜ਼ ਆਈ, ਇੱਕੋ ਦਮ ਪਟਾਕਾ ਜਿਹਾ ਬੋਲਿਆ, ਸਕੂਟੀ ਰੁਕ ਗਈ ਮੇਰੀ। ਹੁਣ ਮੈਂ ਖੜਿਆ ਇੱਥੇ, ਅੱਧਾ ਘੰਟਾ ਹੋ ਗਿਆ ਮੈਨੂੰ ਰੁਕੇ ਨੂੰ, ਤੇ ਮਿਸਤਰੀ ਨੂੰ ਫੋਨ ਕਰਿਆ, ਮਿਸਤਰੀ ਆਂਦਾ, ਫਿਰ ਦੇਖਦੇ ਆ ਕੀ ਕੁਛ ਸਿਸਟਮ ਬੈਠਦਾ ਅੱਜ ਜੀ। ਦੁਕਾਨ ਤੇ ਆ ਗਿਆ ਤੇ ਹੁਣ ਮਿਸਤਰੀ ਸਾਹਿਬ ਸਕੂਟੀ ਖੋਲ੍ਹਣਗੇ, ਫਿਰ ਖੋਲ੍ਹ ਕੇ ਪਤਾ ਲੱਗੂਗਾ ਵੀ ਕੀ ਕੁਛ ਹੈ। ਅੱਜ ਵੈਸੇ ਹੋਊਗੀ ਤਾਂ ਖੱਜਲ ਖੁਆਰੀ। ਮਿਸਤਰੀ ਸਾਹਿਬ ਸਕੂਟੀ ਖੋਲ੍ਹ ਰਹੇ ਨੇ ਤੇ ਦੇਖੋ ਹੁਣ ਅੰਦਰੋਂ ਕੀ ਨਿਕਲਦਾ ਇਹਦੇ ਕਰਮਾਂ ਵਾਲੀ ਦੇ। ਜਿੱਥੇ ਇਹ ਰੁਕੀ, ਉੱਥੇ ਮੈਂ ਰੁਕ ਜਾਂਦਾ। ਹਾਂਜੀ, ਇਧਰੋਂ ਇਹ ਕੀ ਸਿਸਟਮ ਹੈ ਮਿਸਤਰੀ ਸਾਹਿਬ?
ਇਹ ਨਟ ਹੈ ਜੀ।
ਅੱਛਾ।
ਹਾਂਜੀ।
ਆਹ ਨਟ ਦੀਆਂ ਚੂੜੀਆਂ ਮਰ ਗਈਆਂ।
ਚੂੜੀਆਂ ਮਰ ਗਈਆਂ।
ਅੱਛਾ ਜੀ।
ਹੁਣ ਇਹ ਖਰਾਦ ਵਾਲਾ ਆਊਗਾ।
ਹੁਣ ਉਸ ਤੋਂ ਬਾਅਦ ਹੋਊਗਾ ਤੇ ਮੈਂ ਕਮ ਸੇ ਕਮ 2 ਤੋਂ 3 ਘੰਟਿਆਂ ਵਾਸਤੇ ਲੌਕ ਆਂ ਜੀ ਉਰੇ ਹੁਣ। ਕੋਈ ਇਲਾਜ ਹੀ ਨਹੀਂ ਹੈ ਫਿਰ। 10:15 ਦਾ ਟਾਈਮ ਹੋ ਗਿਆ, ਹਜੇ ਤੱਕ ਕੋਈ ਖਰਾਦ ਵਾਲਾ ਮਿਸਤਰੀ ਨਹੀਂ ਆਇਆ। ਲੇਟ ਹੀ ਬਹੁਤ ਖੋਲ੍ਹਦੇ ਨੇ ਦੁਕਾਨਾਂ। ਸਕੂਟੀ ਉਹ ਖੜ੍ਹੀ ਹੈ ਉਧਰ, ਮੈਂ ਇੱਥੇ ਬੈਠਿਆ, ਘਰੇ ਆਲੂ ਉਬਲੇ ਪਏ ਨੇ। ਉਧਰੋਂ ਮਨਪ੍ਰੀਤ ਉਬਾਲੇ ਮਾਰੀ ਜਾਂਦੀ ਹੈ, ਕਹਿੰਦਾ ਟਾਈਮ ਬਹੁਤ ਲਾਤਾ। ਕੀ ਕਰਾਂ ਹੁਣ ਮੈਂ ਦੱਸੋ? ਕੰਮ ਕੋਈ ਨਾ ਕੋਈ ਨਾ ਖਰਾਬ ਹੀ ਹੁੰਦਾ ਹੈ, ਸਿਸਟਮ ਸਮਝ ਨਹੀਂ ਆਇਆ ਜ਼ਿੰਦਗੀ ਦਾ। ਕੰਮ ਲਾਉਣ ਲੱਗੇ, ਹੁਣ ਆਲੂ ਉਬਲੇ ਪਏ ਨੇ, ਸਾਰਾ ਕੰਮ ਤਿਆਰ ਹੋਇਆ ਪਿਆ ਹੈ। ਜੇ ਬਾਈ ਚਾਂਸ ਇਹ ਤੇ ਜ਼ਿਆਦਾ ਟਾਈਮ ਲੱਗ ਗਿਆ, ਸਾਰਾ ਸਮਾਨ ਖਰਾਬ ਹੋ ਜਾਊਗਾ ਫਿਰ। ਚਲੋ ਵਾਹਿਗੁਰੂ ਕਿਰਪਾ ਕਰੋ। 11:30 ਦਾ ਟਾਈਮ ਹੋ ਗਿਆ, ਹਜੇ ਤੱਕ ਕੋਈ ਮਿਸਤਰੀ ਦਾ ਪਤਾ ਨਹੀਂ ਹੈ। ਭਾਈ ਸਾਹਿਬ ਨੂੰ ਵੀ ਬੁਲਾ ਲਿਆ ਮੈਂ ਤਾਂ, ਮੇਰੇ ਕੋਲ ਆ ਕੇ ਬੈਠਿਆ ਮੰਗੂ ਵੀ। ਦੋਨੇ ਬੈਠੇ ਵੇਟ ਕਰੀ ਜਾਂਦੇ ਆ, ਪਤਾ ਨਹੀਂ ਅੱਜ ਕੰਮ ਦਾ ਕੀ ਬਣੂ ਜੁਗਾੜ। ਹੁਣ ਸਾਨੂੰ ਸਕੂਟੀ ਲੈ ਕੇ ਜਾਣੀ ਪਊਗੀ ਖਰਾਦ ਵਾਲੇ ਮਿਸਤਰੀ ਕੋਲ। ਠੀਕ ਹੈ ਜੀ, ਉੱਥੋਂ ਖਰਾਦ ਤੇ ਇਹਦੀ ਚੂੜੀਆਂ ਨਿਕਲਣਗੀਆਂ। ਅਸੀਂ ਸਕੂਟੀ ਨੂੰ ਕਰ ਲਿਆ ਰੇਹੜੇ ਨਾਲ ਟੋਚਨ ਪਾ ਕੇ ਲਿਜਾਵਾਂਗੇ। ਭਾਈ ਸਾਹਿਬ ਮੰਗੂ ਲੈ ਕੇ ਜਾਊਗਾ ਨਾਲ। ਲਓ ਜੀ, ਹੁਣ ਅਸੀਂ ਚੱਲ ਪਏ ਤੇ ਉੱਥੇ ਦੇਖਦੇ ਹਾਂ ਹੁਣ ਕਿੰਨਾ ਟਾਈਮ ਲੱਗੂਗਾ, ਕਿਸ ਤਰ੍ਹਾਂ ਹੋਊਗਾ, ਕੋਈ ਸਮਝ ਤੋਂ ਅਜੇ ਦੇਖੋ ਹੁਣ ਇਹ ਡਾਈ ਨਾਲ ਕਰਨੀ ਪਊਗੀ, ਇਹਦੇ ਥੱਲੇ ਟਾਇਰਾਂ ਵਾਲਾ ਵੀ ਲੱਗ ਰਿਹਾ ਨਾ ਜੀ। ਅਸੀਂ ਆ ਗਏ ਦੁਕਾਨ ਤੇ, ਹੁਣ ਬਾਈ ਕਹਿੰਦਾ ਘੰਟਾ ਡੇਢ ਘੰਟਾ ਇੱਥੇ ਲੱਗੂਗਾ। ਠੀਕ ਹੈ ਜੀ, ਸਕੂਟੀ ਖੜਾਤੀ ਅਸੀਂ, ਉੱਤੇ ਚੜਾਤੀ ਇੱਥੇ। ਤੇ ਚਲੋ ਜਿਹੜਾ ਟਾਈਮ ਲੱਗੂਗਾ ਕੰਮ ਤਾਂ ਕਰਾਉਣਾ ਪਊਗਾ ਜੀ। ਹੁਣ ਮੈਂ ਬੈਠਦਾ, ਇੰਤਜ਼ਾਰ ਕਰਦਾ, ਮੰਗੂ ਭਾਈ ਸਾਹਿਬ ਨੂੰ ਭੇਜਦੇ ਆਉਣ ਬਾਈ, ਇਹਨੇ ਵੀ ਕੰਮ ਕਰਨਾ ਆਪਦਾ। ਹਾਂ, ਕੁਰਸੀ ਉਧਰ ਚੱਕ ਲਾ, ਮੈਂ ਤਾਂ ਕੁਰਸੀ ਤੇ ਬੈਠ ਜੂੰਗਾ। ਇੱਥੇ ਪਾ ਲਈ ਕੁਰਸੀ, ਨਿੰਮ ਦੀ ਛਾਂ ਹੈ ਇੱਥੇ, ਤੇ ਕੁਰਸੀ ਪਾ ਲਈ, ਹੁਣ ਇੱਥੇ ਬੈਠ ਕੇ ਇੰਤਜ਼ਾਰ ਕਰਦੇ ਆਂ। ਹਾਂਜੀ, ਆਪਾਂ ਇੱਥੇ ਬਣਵਾ ਲਈ ਚਾਹ ਤੇ ਚਾਹ ਪੀਂਦੇ ਆ। ਸਿਰ ਦਰਦ ਹੋਣ ਲੱਗ ਗਿਆ, ਸਾਰਾ ਦਿਨ ਬੈਠੇ ਬੈਠੇ ਬੁਰੀ ਹਾਲਤ ਹੋ ਗਈ। ਹਜੇ ਘੰਟਾ 2 ਘੰਟੇ ਹੋਰ ਬੈਠਣਾ ਪਊਗਾ। ਨਾਲ ਮੱਠੀ ਲੈ ਲਈ, ਠੀਕ ਹੈ, ਮਿੱਠਾ ਤਾਂ ਖਾ ਨਹੀਂ ਸਕਦੇ, ਤੇ ਨਮਕੀਨ ਖਾਂਦੇ ਆ। ਚਲੋ, ਬੈਠੇ ਬੈਠੇ 1 ਵੱਜ ਗਏ ਜੀ। ਅਜੇ ਹੁਣ ਮਿਸਤਰੀ ਦੂਸਰਾ, ਹੁਣ ਦੋਨੇ ਮਿਸਤਰੀ ਰਲ ਕੇ ਕਰਨਗੇ। ਪੱਖਾ ਖੋਲ੍ਹਣਾ ਪਊਗਾ ਅੰਦਰੋਂ, ਫਿਰ ਹੋਊਗਾ, ਟਾਈਮ ਲੱਗੂਗਾ ਅਜੇ ਕਾਫੀ। ਬਾਈ ਆਪਣੀ ਸਕੂਟੀ ਹੋ ਗਈ ਤਿਆਰ ਤੇ ਸਕੂਟੀ ਕੱਢ ਲਈ ਬਾਹਰ, ਹੁਣ ਆਪਾਂ ਚੱਲਦੇ ਆਂ ਜੀ। ਮੰਗੂ ਵੀਰਾ ਸਕੂਟੀ ਬੈਕ ਕਰੀ ਜਾਂਦਾ। ਲਓ, ਆ ਗਈ ਜੀ ਆਪਣੀ ਸਕੂਟੀ, ਹੁਣ ਆਪਾਂ ਚੱਲਦੇ ਆਂ। ਟਰਾਈ ਲੈਣ ਜਾਂਦਾ ਹੈਗੇ, ਟਰਾਈ ਲੈਣ ਗਿਆ ਬਾਈ। ਚਲੋ ਠੀਕ ਹੈ, ਟਰਾਈ ਲੈ ਕੇ ਵੀ ਆਣੀ ਚਾਹੀਦੀ ਹੈ। ਇਹ ਰਿਕਸ਼ਾ ਚਲਾਉਂਦਾ ਨਾ, ਤਾਂ ਕਰਕੇ ਸਕੂਟੀ ਲੋਟ ਆਏ। ਹਾਂਜੀ, ਮੈਂ ਬੈਠ ਗਿਆ ਸਕੂਟੀ ਤੇ, ਤੇ ਹੁਣ ਚੱਲਦੇ ਆਂ ਉਸ ਦੁਕਾਨ ਤੇ। ਚੱਲ ਕੇ ਫਿਰ ਇਹਦਾ ਅੰਦਰੋਂ ਦੇਖਣਾ, ਮੁਗਲੈਲ ਵਗੈਰਾ ਚੈੱਕ ਕਰਨਾ ਤੇ ਇਹਨੂੰ ਫਿਰ ਹੋਰ ਸੈਟਿੰਗ ਅਜੇ ਕਰਨੀ। ਇੱਥੇ ਆ ਕੇ ਚੈੱਕ ਕਰਿਆ, ਮੁਗਲੈਲ ਵੀ ਸਕੂਟੀ ਨੇ ਖਾ ਰੱਖਿਆ ਸਾਰਾ, ਮੁਗਲੈਲ ਹੀ ਹੈ ਨਹੀਂ। ਫਟ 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 ਦੀ ਆਵਾਜ਼ ਆਉਂਦੀ ਹੈ ਵਿੱਚੋਂ। ਚਲੋ ਮੁਗਲੈਲ ਲੈ ਕੇ ਹੋਰ ਪਾਉਂਦੇ ਆ ਭਾਈ। ਹਾਂਜੀ, ਮੈਂ ਸਕੂਟੀ ਠੀਕ ਕਰਾ ਕੇ ਤੇ ਉਸ ਤੋਂ ਬਾਅਦ ਆ ਗਿਆ ਆਪਦਾ ਸਮਾਨ ਲੈਣ ਦੁਕਾਨ ਦਾ। ਹੁਣ ਲੈ ਕੇ ਚੱਲਦੇ ਆ ਜੀ ਮਿਰਚ, ਟਮਾਟਰ ਤੇ ਇਧਰੋਂ ਬੰਦ ਗੋਭੀ ਲਵਾਂਗੇ ਬਾਈ ਤੋਂ, ਤੇ ਫਿਰ ਚੱਲਦੇ ਆ ਘਰੇ ਜੀ। ਫਾਈਨਲੀ ਮੈਂ ਪਹੁੰਚ ਗਿਆ ਘਰੇ ਜੀ। ਸਾਰਾ ਦਿਨ ਬਹੁਤ ਖੱਜਲ ਖੁਆਰੀ ਹੋਈ ਅੱਜ। ਸਕੂਟੀ ਹਜੇ ਵੀ ਠੱਕ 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 ਦੀ ਆਵਾਜ਼ ਆਉਂਦੀ, ਸਵੇਰੇ ਫਿਰ ਦਿਖਾਣੀ ਪਊਗੀ ਜਾ ਕੇ। ਤੇ ਮਨਪ੍ਰੀਤ ਨੇ ਚੌਮਿਨ ਉਬਾਲਤੀ, ਆਪਾਂ ਆਪਦਾ ਕੰਮ ਮਸਾਲਾ ਤਿਆਰ ਕਰਕੇ ਫਿਰ ਚੱਲਦੇ ਆਂ ਜੀ ਆਪਦੇ ਕੰਮ ਤੇ। ਕੰਮ ਆਪਣਾ ਕਰਮ ਹੈ, ਉਹ ਤਾਂ ਆਪਾਂ ਕਰਨਾ ਹੀ ਹੈ ਜੀ।
ਹਾਂਜੀ, 3 ਵੱਜ ਚੁੱਕੇ ਨੇ ਤੇ ਹੁਣ ਜਾਊਂਗੇ ਅਸੀਂ ਕੰਮ ਤੇ। ਉਹ ਰੈਡੀ ਹੋ ਗਏ, ਤਿਆਰ, ਤੇ ਚੱਲੇ ਆਂ ਹੁਣ। ਇਹ ਤਾਂ 2 ਵਜੇ, 2 ਵੱਜ ਕੇ 10 ਮਿੰਟ ਤੇ ਘਰੇ ਆਇਆ ਸੀ। ਚੱਲੀਏ ਹੁਣ?
ਹਾਂ ਚਲੋ, ਆਪਣਾ ਹੋ ਗਿਆ ਸਮਾਨ ਤਿਆਰ ਆ ਤੇ ਹੁਣ ਚੱਲਦੇ ਆਪਾਂ ਕੰਮ ਤੇ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ।
ਬੜਾ ਬੁਰਾ ਹਾਲ ਹੋਇਆ ਹੈ।
ਜੀ ਅਸੀਂ ਆ ਗਏ ਹੁਣ ਇੱਥੇ ਦੁਕਾਨ ਤੇ। ਵੈਨ ਤਾਂ ਅੱਗੇ ਰੁਕੀ ਸੀ ਸਾਨੂੰ ਤੇ ਮੰਮੀ ਦੇ ਅੱਗੇ, ਤਾਂ ਹੀ ਅਸੀਂ ਆ ਗਏ ਇੱਥੇ।
ਹਾਂ, ਸਾਰੇ
ਇੱਥੇ ਡੈਡੀ ਦਾ ਕੰਮ ਚੱਲਦਾ ਪਿਆ ਇੱਥੇ। ਮੈਂ ਚੱਲਦਾ ਨਹੀਂ ਪਿਆ, ਹੁਣੇ ਹੀ ਲਾਇਆ ਹੋਣਾ। ਹੁਣੇ ਹੀ ਲਾਇਆ ਡੈਡੀ ਕੰਮ?
ਹਾਂ, ਹੁਣੇ ਆਇਆ ਬੇਟਾ। ਆਪਾਂ ਹੁਣ ਪੇਟੀਆਂ ਭਰਦੇ ਆਂ ਆਪਦੀਆਂ, ਸੈਟਅਪ ਲੱਗ ਗਿਆ ਆਪਣਾ। ਮੈਂ ਆ ਗਿਆ ਘਰੇ ਤੇ ਆਂਦੇ ਸਾਰ ਸ਼ਾਬਾਸ਼ੀ ਮਿਲੀ ਮੈਨੂੰ।
ਹਜੇ ਵੀ ਮੂੰਹ ਟੇਢਾ ਹੈ। ਲੈ ਹੁਣ ਦੱਸ।
ਹੁਣ ਕੀ ਦੱਸ?
ਕੰਮ ਤੇ ਜਾਣਾ ਮੈਂ, ਉੱਥੇ ਅਵਾਰਾਗਰਦੀ ਕਰਨ ਜਾਣਾ ਵੀ ਟਾਈਮ ਲਾ ਆਇਆ?
ਨਹੀਂ, ਉਹ
ਨਹੀਂ, ਮੈਨੂੰ ਐਂ ਦੱਸ, ਗੱਲ ਤਾਂ ਤੂੰ ਐਵੇਂ ਹੀ ਕਰਦੀ ਪਈ ਐ।
ਕਰਦੀ।
ਹਾਂ, ਗੱਲ ਤਾਂ ਐਵੇਂ ਹੀ ਕਰਦੀ ਪਈ ਐ।
ਕਹਿੰਦੀ ਸੀ ਵੇਲੇ ਨਾਲ ਆ ਜਾਇਆ ਕਰ।
ਕੰਮ ਤੇ ਸਮਾਨ ਅਜੇ ਵੀ ਬਚਿਆ ਪਿਆ, ਉਹ ਲਵਾਉਣ ਵਾਸਤੇ ਉਡੀਕਣਾ ਤਾਂ ਪਵੇਗਾ ਹੀ।
ਉਹ ਤਾਂ ਜਿਹੜਾ 9 ਵਜੇ ਤੋਂ ਬਾਅਦ ਬਾਅਦ ਤਾਂ ਹੀ ਨਹੀਂ ਹੋ ਜਾਂਦਾ।
ਕਿੱਥੇ ਹੋ ਜਾਂਦਾ ਐਵੇਂ?
9 ਵਜੇ ਤੋਂ ਬਾਅਦ ਕੋਈ ਨਹੀਂ ਆਉਂਦਾ।
9 ਵਜੇ ਤੋਂ ਬਾਅਦ ਕੋਈ ਨਹੀਂ ਆਉਂਦਾ, ਆਪਾਂ ਲਿਖ ਕੇ ਆਏ ਆ ਉੱਥੇ।
ਕੀ ਲਿਖ ਕੇ ਆਏ?
ਹਾਂ।
9 ਵਜੇ ਤੋਂ ਬਾਅਦ।
ਕੱਲ 9:30 ਵਜੇ ਕੰਮ ਚੱਲਿਆ।
ਦਿੱਲੀ ਸ਼ਹਿਰ ਥੋੜ੍ਹਾ ਨਾ ਹੈ ਕਿ ਸਾਰੇ ਬਾਹਰ ਨਿਕਲਣਗੇ ਰਾਤੀ।
ਕੱਲ 9:30 ਵਜੇ ਕੰਮ ਚੱਲਿਆ, 10 ਵਜੇ ਤੱਕ ਰਿਹਾ ਉੱਥੇ, ਠੀਕ ਹੈ, ਤਾਂ 10:30 ਵਜੇ ਤਾਂ ਘਰੇ ਆਇਆ ਸੀ। ਮੇਰੀ ਬੇਟੀ ਇਹ ਕਿਹੜੀਆਂ ਸੋਚਾਂ 'ਚ ਡੁੱਬੀ ਪਈ ਹੈ?
ਇਹ ਡੁੱਬੀ ਪਈ ਹੈ, ਕੱਲ ਬਰਥਡੇ ਹੈ।
ਹਾਂ, ਕੱਲ ਬਰਥਡੇ ਹੈ ਮੇਰੀ ਬੇਟੀ ਦਾ, ਠੀਕ ਹੈ। ਇਹਨੂੰ ਇੱਕ ਪੈਕਟ ਤਾਂ ਟੌਫੀਆਂ ਦਾ ਲਿਆ ਤਾ, ਠੀਕ ਹੈ, ਹਜੇ ਕਹਿੰਦੀ ਇੱਕ ਹੋਰ ਚਾਹੀਦਾ। ਮੈਂ ਕਹਿੰਦਾ ਚੱਲ ਤੈਨੂੰ ਸਵੇਰੇ ਉਹ ਵੀ ਦਵਾ ਦਾਂਗਾ।
ਸਵੇਰੇ ਕਿਹੜੀ ਦੁਕਾਨ ਖੁੱਲੀ ਹੁੰਦੀ?
ਸਵੇਰੇ ਖੁੱਲੀ ਹੁੰਦੀ ਹੈ।
ਕਿਹੜੀ ਖੁੱਲੀ?
ਖੁੱਲੀ ਹੁੰਦੀ ਹੈ ਅਮਨ ਚਾਚੇ ਦੀ ਦੁਕਾਨ।
ਇੱਕ ਪੈਕਟ ਲੈ ਜਾਵੀਂ, ਇੱਕ ਵਾਰ ਕਿਉਂ? ਉਹਦੇ ਚ ਵਾਧੂ ਨਿਕਲ ਆਉਂਦੀਆਂ ਨੇ। ਦੋ ਦੋ ਦੇ ਦੇਵੇਂਗੀ ਤਾਂ ਵੀ 60-65 ਤਾਂ ਨਿਕਲਦੀਆਂ।
ਨਾ, ਮੈਂ ਸਵੇਰੇ, ਵੇਖ ਵੇਖ, ਮੈਂ ਤੈਨੂੰ ਨਾ ਸਵੇਰੇ ਦਵਾ ਦਾਂਗਾ, ਠੀਕ ਹੈ ਨਾ? ਬਸ।
ਇਹਨੂੰ ਵਿਚਾਰੀ ਨੂੰ 100 ਰੁਪਇਆ ਮਿਲਾ ਸੀ ਅੱਜ ਗਿਫਟ, ਤੇ ਉਹ ਉਹਦੇ ਟੌਫੀਆਂ ਮੰਗਵਾ ਲਈਆਂ।
ਨਾ, ਸਵੇਰੇ ਮੈਂ ਵੀ ਲਿਆ ਕੇ ਦੇਵਾਂਗਾ। ਹਾਂਜੀ, ਆਪਣਾ ਖਾਣਾ ਪੀਣਾ
ਨਹੀਂ ਹੋਇਆ।
ਨਹੀਂ ਹੋਇਆ, ਭੁੱਖ ਹੀ ਨਹੀਂ ਲੱਗੀ ਅੱਜ। ਸਾਰਾ ਦਿਨ ਨਾ ਵੀ ਹੋਰ ਤਰ੍ਹਾਂ ਹੋ ਗਿਆ ਸਿਸਟਮ ਜਿਹਾ, ਸਾਰਾ ਦਿਨ ਬਹੁਤ ਖੱਜਲ ਖੁਆਰੀ ਹੋਈ। ਸਵੇਰੇ 7:45, 8 ਵਜੇ ਸਕੂਟੀ ਖਰਾਬ ਹੋ ਗਈ ਸੀ, ਉਸ ਤੋਂ ਬਾਅਦ ਲੈ ਕੇ ਗਏ, ਸਾਰਾ ਦਿਨ ਇਸ ਤਰ੍ਹਾਂ ਹੀ ਲੰਘ ਗਿਆ। ਤੇ ਫਿਰ ਉਸ ਤੋਂ ਬਾਅਦ ਆ ਕੇ ਕੰਮ ਲੈ ਕੇ ਕੰਮ ਲਾਇਆ। ਹੁਣ ਥਕਾਵਟ ਬਹੁਤ ਹੋਈ ਪਈ ਹੈ ਤੇ ਖਾਣ ਨੂੰ ਕੋਈ ਜੀ ਨਹੀਂ ਕਰਦਾ। ਠੀਕ ਹੈ, ਤਾਲੀ ਕਰ ਸਕਦੇ ਆ। ਇੱਧਰ ਕਿਵੇਂ ਕਰਕੇ ਬੈਠੀ ਹੈ, ਕੀ ਦਿੱਕਤ ਹੈ ਤੈਨੂੰ? ਇਹਨੂੰ ਇੱਕ ਟੌਫੀਆਂ ਦਾ ਪੈਕਟ ਲਿਆ ਤਾ ਹੈ, ਠੀਕ ਹੋ? ਚੁੱਪ ਖੜ ਜਾ। ਇਹਨੂੰ ਇੱਕ ਟੌਫੀਆਂ ਦਾ ਪੈਕਟ ਤਾਂ ਲਿਆ ਤਾ, ਹੁਣ ਕਹਿੰਦੀ ਜਿਹੜੀ ਮੇਰੀਆਂ ਸਹੇਲੀਆਂ ਨੇ ਉਹਨਾਂ ਵਾਸਤੇ ਪਤਾ ਨਹੀਂ ਕਿਹੜੀ ਟੌਫੀ ਕਹਿੰਦੀ ਹੈ, ਪਤਾ ਨਹੀਂ, ਮੈਂ ਤਾਂ ਸਮਝ ਤੋਂ ਹੀ ਬਾਹਰ ਹੈ ਕਿਹੜੀ ਟੌਫੀ ਕਹਿੰਦੀ, ਉਹ ਮਿਲੀ ਨਹੀਂ। ਹੁਣ ਮੈਂ ਇਹਨੂੰ ਕਹੀ ਨਾ ਚੱਲ ਤੈਨੂੰ ਸਵੇਰੇ ਚਾਕਲੇਟ ਦਵਾ ਦਾਂਗਾ ਸਪੈਸ਼ਲ, ਉਹਨਾਂ ਨੂੰ ਦੇ ਦੀਂ, ਠੀਕ ਹੈ। ਤੇ ਹਜੇ ਵੀ ਮੂੰਹ ਤੇ ਹੱਥ ਰੱਖ ਕੇ ਬੈਠ ਜਾਂਦੀ ਹੈ, ਗੱਲ ਥੋੜਾ ਕੋਈ। ਫਿਰ ਮੈਂ ਛਿੱਤਰ ਚੱਕ ਲੈਣਾ ਫਿਰ, ਵੇਖ ਲੈ ਫਿਰ। ਆਹੋ, ਮੇਰਾ ਪਿਆਰ ਪਿਆਰ ਵੇਖਿਆ, ਗੁੱਸਾ ਮੇਰਾ ਵੇਖਿਆ ਨਹੀਂ ਅਜੇ ਕਿਸੇ ਨੇ। ਠੀਕ ਹੈ। ਤੇ ਇਹ ਗੀਤੂ ਨਾਇਕ ਭੈਣ ਜੀ, ਤੁਸੀਂ ਬੱਚਿਆਂ ਵਾਸਤੇ ਗਿਫਟ ਭੇਜਿਆ ਸੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਤੁਸੀਂ ਸਾਨੂੰ ਬਹੁਤ ਚਾਹੁੰਦੇ ਹੋ, ਸਪੋਰਟ ਕਰਦੇ ਹੋ। ਤੇ ਹੁਣ ਤੁਸੀਂ ਕਹਿੰਦੇ ਹੋ ਵੀ ਭਾਬੀ ਵਾਸਤੇ, ਤੁਹਾਡੀ ਵਾਸਤੇ ਵੀ ਸਰਪ੍ਰਾਈਜ਼ ਹੈ। ਤੁਸੀਂ ਇੰਨਾ ਕਿਉਂ ਕਰੀ ਜਾਂਦੇ ਹੋ ਜੀ? ਉਹ ਕਹਿੰਦੀ ਸੌਂ ਗਈ, ਕਹਿੰਦੀ ਭੈਣ ਜੀ ਨੂੰ ਕਹਿਣਾ ਸੀ, ਤੁਸੀਂ ਇੰਨਾ ਨਾ ਸਾਡੇ ਵਾਸਤੇ ਇੰਨਾ ਨਾ ਤੰਗ ਹੋ ਜੀ। ਵਾਹਿਗੁਰੂ ਤੁਹਾਨੂੰ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਜੀ, ਖੁਸ਼ ਰਹੋ ਜੀ। ਤੇ ਇੱਕ ਹੋਰ ਮੈਸੇਜ ਆ ਰਿਹਾ ਹੈ।
ਕਰੋ ਥੋੜਾ ਮੋਬਾਈਲ, ਮੂੰਹ ਹੀ ਨਹੀਂ ਆਉਂਦਾ।
ਸੁਨੀਤਾ ਰਾਣੀ, ਮਨਦੀਪ ਕੁਮਾਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਪੋਰਟ ਕਰਦੇ ਹੋ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਜੀ, ਖੁਸ਼ ਰਹੋ। ਤੇ ਆਪਾਂ ਇਸ ਵਲੌਗ ਨੂੰ ਕਰਦੇ ਆਂ ਐਂਡ। ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਮਿਲਦੇ ਆ ਨੈਕਸਟ ਵਲੌਗ 'ਚ। ਬਾਏ।